ਮੈਨੂੰ Scooter ਦਾ ਇਹ ਆਪਣੀ ਜਾਨ ਨਾਲੋਂ ਵੀ ਪਿਆਰਾ ਹੈ। ਇਹ 87 ਮਾਡਲ Scooter ਹੈ। ਇਹ Scooter ਤੇ ਪਹਿਲੇ ਵੀ ਮੈਂ ਆਲ ਇੰਡੀਆ ਦੀ, ਸਾਰੇ ਹਿੰਦੁਸਤਾਨ ਦੀ 26 ਸਟੇਟਾਂ ਦੀ ਯਾਤਰਾ ਕਰ ਚੁੱਕਿਆ। ਜਿੱਥੇ ਤੱਕ ਮੈਂ ਜਾ ਆਇਆ, 5,500 ਕਿਲੋਮੀਟਰ ਸਫ਼ਰ ਕਰਕੇ ਆਇਆ। ਕਿਤੇ ਤੱਕ ਮੇਰਾ ਪੈਟਰੋਲ ਨਹੀਂ ਕਿਤੇ ਮੁੱਕਿਆ, ਕਿਤੇ ਰਿਜ਼ਰਵ ਨਹੀਂ ਲੱਗਿਆ। 250 ਕਿਲੋਮੀਟਰ ਤੇ ਮੈਂ ਪੈਟਰੋਲ ਪਵਾ ਲੈਂਦਾ ਸੀਗਾ। ਇਹ ਬਣਾਈ ਪਈ ਹੈ, ਦੇਖੋ, ਟੂਲ ਬਾਕਸ ਜਿਹਨੂੰ ਕਹਿੰਦੇ ਆ। ਇਹਦੇ ਵਿੱਚ ਜਿੰਨਾ ਸਮਾਨ ਹੈ ਸਾਰਾ ਮੇਰਾ ਟੂਲ ਬਾਕਸ ਦਾ, ਇਹ ਸਾਰਾ ਇਹਦੇ ਵਿੱਚ ਹੀ ਪਿਆ ਹੈ।
ਪ੍ਰੀਆ Scooter ਹੈ, ਲੋਕ ਗੱਡੀਆਂ ਦੇ ਉੱਪਰ ਜਾਂਦੇ ਨੇ। ਪ੍ਰੀਆ Scooter ਕਿਸ ਤਰ੍ਹਾਂ ਤੁਸੀਂ ਇਹ ਲੈ ਕੇ ਗਏ? ਕਿਉਂਕਿ Scooter ਤੇ ਜਾਣਾ ਕੋਈ ਸੁਖਾਲਾ ਕੰਮ ਨਹੀਂ ਹੈਗਾ। ਇੰਨੇ ਜਿਹੜੇ ਪੰਜ ਤਖਤਾਂ ਦੀ ਯਾਤਰਾ ਕਰਨਾ ਕੋਈ ਸੁਖਾਲਾ ਕੰਮ ਨਹੀਂ ਹੈ। ਸਤਿ ਸ਼੍ਰੀ ਅਕਾਲ ਜੀ, On Air ਵੇਖ ਰਹੇ ਹੋ, ਮੈਂ ਤੁਹਾਡੇ ਨਾਲ ਕੁਲਵਿੰਦਰ ਘੁੰਮਣ। ਗੱਲ ਕੀਤੀ ਜੇ ਪੰਜ ਤਖਤਾਂ ਦੀ ਯਾਤਰਾ ਕਰਨ ਵਾਸਤੇ ਇੱਕ ਪ੍ਰੀਆ Scooter ਜੋ ਯੂਜ਼ ਕੀਤਾ ਜਾਂਦਾ, ਤੁਸੀਂ ਦੇਖ ਰਹੇ ਹੋ ਕਿ ਜਿਹੜੇ ਗੁਰੂ ਤੇਗ ਬਹਾਦਰ ਸੇ ਹਿੰਦ ਕੀ ਚਾਦਰ, ਗੁਰੂ ਤੇਗ ਬਹਾਦਰ ਸਾਹਿਬ ਜੀ ਕੇ ਪ੍ਰਕਾਸ਼ ਕੇ ਉਤਸਵ ਕੀ ਖੁਸ਼ੀ ਕੇ ਅਵਸਰ ਪਰ ਦੂਸਰੀ Scooter ਯਾਤਰਾ ਜਿਹੜੀ ਆਰੰਭ ਕੀਤੀ ਗਈ ਸੀ। ਇਹ ਜਿਹੜੇ ਪੰਜ ਤਖਤਾਂ ਦੇ ਉੱਪਰ ਜਾ ਕੇ ਆਇਆ Scooter ਤੇ, ਪੰਜ ਜਿਹੜੇ ਹੈਗੇ ਨੇ, ਜਿਹੜੇ ਜੋਤਿਰਲਿੰਗ ਆ, ਉਹਨਾਂ ਦੇ ਉੱਪਰ ਵੀ ਜਾ ਕੇ ਆਇਆ। ਪਹਿਲੇ ਤੇ ਗੱਲ ਕਰਾਂਗੇ ਜਿਹੜੇ ਬਾਬਾ ਜੀ ਨੇ, ਉਹਨਾਂ ਨੂੰ ਇੱਥੋਂ ਦੇ ਮਾਨ ਦੇ ਕੇ, ਇੰਨਾ ਸਨਮਾਨ ਦੇ ਕੇ ਇੱਥੋਂ ਦੇ ਵਿਦਾ ਕੀਤਾ। ਬਾਬਾ ਜੀ, ਪੰਜ ਤਖਤਾਂ ਦੀ ਯਾਤਰਾ ਕਰਨ ਵਾਸਤੇ ਬਜ਼ੁਰਗ ਬੱਸਾਂ, ਟਰੱਕਾਂ, ਗੱਡੀਆਂ ਦੇ ਉੱਪਰ ਜਾਂਦੇ ਨੇ, ਪਰ ਪਹਿਲੀ ਵਾਰ ਦੇਖਿਆ ਕਿ Scooter ਦੇ ਉੱਪਰ ਪੰਜ ਤਖਤਾਂ ਦੀ ਯਾਤਰਾ ਕਰਨ ਵਾਸਤੇ ਤੁਸੀਂ ਇੱਕ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਵਿਦਾ ਕੀਤਾ ਹੈ।
ਗੁਰੂ ਤੇਗ ਬਹਾਦਰ ਸਿਮਰਿਆ, ਘਰ ਨੌ ਨਿਧਿ ਆਵੈ ਧਾਇ। ਸਤਿਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ 400 ਸਾਲਾ ਸ਼ਤਾਬਦੀ ਨੂੰ ਸਮਰਪਿਤ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਨੇ ਇੱਕ ਆਪਣੇ ਮਨ 'ਚ ਇਹ ਦ੍ਰਿੜ ਇਰਾਦਾ ਕੀਤਾ ਕਿ ਇਸ ਪਾਵਨ ਸਥਾਨ ਗੁਰਦੁਆਰਾ ਸ਼੍ਰੀ ਦੂਖਨਿਵਾਰਨ ਸਾਹਿਬ ਪਟਿਆਲਾ ਤੋਂ 17 ਅਪ੍ਰੈਲ ਨੂੰ ਉਹਨਾਂ ਨੇ ਸਾਰੇ ਤਖਤਾਂ ਦੀ, ਪੰਜਾਂ ਦੀ ਯਾਤਰਾ ਕਰਨ ਲਈ Scooter ਤੇ ਇੱਕ ਬਹੁਤ ਵੱਡਾ ਉਪਰਾਲਾ, ਸ਼ੌਂਕ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹੈ। ਜਿਵੇਂ ਕਿ ਸਾਰੇ ਹੀ ਸਾਡੇ, ਕੋਈ ਵੀ ਹੈ, ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ, ਅਸੀਂ ਸਾਰੇ ਇੱਕ ਭੈਣ ਭਰਾ। ਇਹ ਆਪ ਵੀ ਕਹਿ ਰਹੇ ਸਨ ਪਹਿਲਾਂ ਕਿ ਮੈਨੂੰ ਹਰ ਥਾਂ ਤੇ ਬੜੀ ਸੁਵਿਧਾ ਮਿਲੀ, ਹਰ ਥਾਂ ਤੇ ਬੜਾ ਪਿਆਰ ਮਿਲਿਆ। ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਇੱਕ ਸਿੰਘ ਇਕੱਲਾ ਜਾ ਰਿਹਾ ਤੇ ਉਹਨੂੰ ਬਹੁਤ ਲੋਕ ਸਾਰੇ ਹੀ ਸਤਿਕਾਰ ਤੇ ਪਿਆਰ ਦੇ ਰਹੇ ਨੇ। ਇਹਨਾਂ ਦੀ ਯਾਤਰਾ ਅੱਜ ਸਫਲ ਹੋਈ ਹੈ 20-22 ਦਿਨ ਬਾਅਦ। ਅੱਜ ਫਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਪਾਵਨ ਸਥਾਨ ਤੇ ਸ਼ੁਕਰਾਨੇ ਦੀ ਕਿ ਸਤਿਗੁਰੂ ਕਿਰਪਾ ਕੀਤੀ ਆਪ ਜੀ ਨੇ, ਮੇਰੀ ਯਾਤਰਾ ਸਫਲ ਹੋਈ ਹੈ, ਸ਼ੁਕਰਾਨੇ ਅਰਦਾਸ ਕਰਨ ਵਾਸਤੇ ਆਏ ਨੇ। ਸੰਗਤਾਂ ਵੀ ਪਟਿਆਲੇ ਸ਼ਹਿਰ ਦੀਆਂ ਪਹੁੰਚੇ ਨੇ। ਇਹਨਾਂ ਦਾ ਧੰਨਵਾਦ ਕਰਨ ਲਈ, ਇਹਨਾਂ ਦਾ ਸਤਿਕਾਰ ਕਰਨ ਲਈ, ਪਿਆਰ ਕਰਨ ਲਈ। ਇੱਕ ਬਹੁਤ ਵੱਡੀ ਗੱਲ ਹੈ ਕਿ ਇਹ ਅੱਗੇ ਵੀ ਹੋਰਾਂ ਸੰਗਤਾਂ ਨੂੰ ਉਪਦੇਸ਼ ਦੇਣਗੇ ਕਿ ਆਓ ਭਾਈ, ਸਭ ਰਲ ਮਿਲ ਕੇ ਯਾਤਰਾ ਕਰੀਏ ਤਖਤਾਂ ਦੀ, ਗੁਰੂ ਦੀ ਬਾਣੀ ਨਾਲ ਜੁੜੀਏ, ਬਾਣੀ ਨਾਲ ਜੁੜੀਏ, ਨਸ਼ਿਆਂ ਤੋਂ ਮੁਕਤ ਹੋਈਏ, ਤਾਂ ਕਿ ਅਸੀਂ ਅੰਮ੍ਰਿਤ ਵੇਲੇ ਜਾ ਕੇ ਬਾਣੀ ਪੜ੍ਹੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਸਾਰਿਆਂ ਨੂੰ ਇਹ ਉਪਦੇਸ਼ ਵੀ ਦਿੰਦੇ ਨੇ, ਜਿੱਥੇ ਵੀ ਬਾਣੀ ਤੇ ਬਾਣੀ ਦੇ ਪ੍ਰਸਾਰ ਵੀ ਕਰਦੇ ਨੇ। ਇੱਕ ਬਹੁਤ ਵੱਡੀ ਗੱਲ ਹੈ ਜਿੱਥੇ ਇਹਨਾਂ ਨੇ ਇਹ ਯਾਤਰਾ ਆਰੰਭ ਕੀਤੀ, ਅੱਜ ਸਮਾਪਤੀ ਹੋਈ। ਸ਼ੁਕਰਾਨੇ ਦੀ ਅਰਦਾਸ ਹੈ ਤੇ ਸਤਿਗੁਰੂ ਅੱਗੇ ਬੇਨਤੀ ਕਰਨੀ, ਮਹਾਰਾਜ ਆਪ ਨੇ ਕਿਰਪਾ ਕੀਤੀ ਹੈ, ਇਹ ਯਾਤਰਾ ਕੀਤੀ ਸੀ, ਸਫਲ ਹੋਈ ਹੈ ਤੇ ਸਤਿਗੁਰੂ ਸ਼ੁਕਰਾਨਾ ਕਰਨ ਲਈ ਅੱਜ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਹੈ। ਮੈਂ ਵੀ ਸਤਿਗੁਰੂ ਅਰਦਾਸ ਕਰਨਾ ਕਿ ਇਹਨਾਂ ਤੇ ਗੁਰੂ ਨੇ ਕਿਰਪਾ ਕੀਤੀ ਭਾਈ ਰਣਜੀਤ ਸਿੰਘ ਤੇ, ਇਹ ਯਾਤਰਾ ਸਫਲ ਕਰਕੇ ਇੱਥੇ ਅੱਜ ਆਏ ਨੇ, ਬਹੁਤ ਹੀ ਖੁਸ਼ੀ ਦੀ ਗੱਲ ਹੈ।
ਤੁਸੀਂ ਦੇਖਿਆ ਜਿਨ੍ਹਾਂ ਨੇ ਇਹਨਾਂ ਨੂੰ ਇੱਥੋਂ ਵਿਦਾ ਕੀਤਾ ਸੀ ਤੇ ਉੱਥੇ ਦੁਬਾਰਾ ਇਹ ਸਨਮਾਨ ਕੀਤਾ ਤੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਣ ਜਿਹੜੇ ਪੰਜ ਤਖਤਾਂ ਦੀ ਯਾਤਰਾ ਕਰਕੇ ਆਏ ਨੇ, ਭਾਈ ਸਾਹਿਬ ਰਣਜੀਤ ਸਿੰਘ ਜੀ। ਬਾਬਾ ਜੀ, ਕਿ ਕਿਸ ਤਰ੍ਹਾਂ ਲੱਗ ਰਿਹਾ, ਕਿਉਂਕਿ ਇੱਕ ਤੁਸੀਂ ਸੁਣਿਆ ਕਿ ਮੁਲਾਜ਼ਮ ਵੀ ਹੋ, ਕਿਸ ਡਿਪਾਰਟਮੈਂਟ 'ਚ ਤੁਸੀਂ ਮੁਲਾਜ਼ਮ ਹੋ, ਕਿ ਪੰਜ ਤਖਤਾਂ ਦੀ ਯਾਤਰਾ ਵੀ ਕਰਕੇ ਆਏ ਹੋ ਅੱਜ?
ਮੈਂ ਹੈਲਥ ਡਿਪਾਰਟਮੈਂਟ 'ਚ ਫੀਲਡ ਵਰਕਰ ਦੀ ਪੋਸਟ ਤੇ ਕੰਮ ਕਰਦਾ ਜੀ। ਮੈਂ ਅੱਜ ਦੁਖਨਿਵਾਰਨ ਸਾਹਿਬ ਤੋਂ 17 ਤਰੀਕ ਨੂੰ ਚੱਲਿਆ ਸੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦੇ ਭਲੇ ਵਾਸਤੇ, ਕਰੋਨੀ ਮਹਾਂਮਾਰੀ ਨੂੰ ਖਤਮੇ ਵਾਸਤੇ, ਹਰੇਕ ਜਗ੍ਹਾ ਅਰਦਾਸ ਕਰਨ ਵਾਸਤੇ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਅੰਮ੍ਰਿਤਸਰ ਗਿਆ ਜੀ। ਉਸ ਤੋਂ ਬਾਅਦ ਅਨੰਦਪੁਰ ਸਾਹਿਬ, ਅਨੰਦਪੁਰ ਹਰਿਦੁਆਰ, ਹਰਿਦੁਆਰ ਤੋਂ ਅਯੋਧਿਆ, ਅਯੋਧਿਆ ਤੋਂ ਬਨਾਰਸ, ਬਨਾਰਸ ਤੋਂ ਪਟਨਾ, ਪਟਨਾ ਤੋਂ ਝਾਰਖੰਡ, ਦੇਵ ਨਗਰੀ, ਬੈਦਿਆਨਾਥ ਜੋਤੀਲਿੰਗ ਉੱਥੇ ਗਿਆ ਜੀ। ਉਸ ਤੋਂ ਬਾਅਦ ਰਾਂਚੀ, ਰਾਂਚੀ ਤੋਂ ਨਾਗਪੁਰ, ਨਾਗਪੁਰ ਤੋਂ ਸਿੱਧਾ ਹਜ਼ੂਰ ਸਾਹਿਬ, ਹਜ਼ੂਰ ਸਾਹਿਬ ਦੇ ਦਰਸ਼ਨ ਕਰਦਾ ਹੋਇਆ ਸਿੱਧਾ ਜੀ ਬੁਰਹਾਨਪੁਰ ਇੱਧਰ ਤੇ ਓਮਕੇਸ਼ਵਰ ਜੋਤੀਲਿੰਗ ਤੇ ਉਜੈਨ ਤੋਂ ਹੁੰਦਾ ਦਿੱਲੀ, ਦਿੱਲੀ ਤੋਂ ਦਮਦਮਾ ਸਾਹਿਬ, ਦਮਦਮਾ ਸਾਹਿਬ ਤੋਂ ਅੱਜ ਪਟਿਆਲੇ ਪਹੁੰਚੇ।
ਬਾਬਾ ਜੀ, ਗੱਲ ਕੀਤੀ ਜਾਏ ਇਸ ਤਰ੍ਹਾਂ ਕਿ ਪ੍ਰੀਆ Scooter ਹੈ, ਲੋਕ ਗੱਡੀਆਂ ਦੇ ਉੱਪਰ ਜਾਂਦੇ ਨੇ, ਪ੍ਰੀਆ Scooter ਕਿਸ ਤਰ੍ਹਾਂ ਤੁਸੀਂ ਲੈ ਕੇ ਗਏ? ਕਿਉਂਕਿ Scooter ਤੇ ਜਾਣਾ ਕੋਈ ਸੁਖਾਲਾ ਕੰਮ ਨਹੀਂ ਹੈਗਾ, ਇੰਨੇ ਜਿਹੜੇ ਪੰਜ ਤਖਤਾਂ ਦੀ ਯਾਤਰਾ ਕਰਨਾ ਕੋਈ ਸੁਖਾਲਾ ਕੰਮ ਨਹੀਂ ਹੈ।
ਮੈਨੂੰ Scooter ਦਾ ਇਹ ਆਪਣੀ ਜਾਨ ਨਾਲੋਂ ਵੀ ਪਿਆਰ ਹੈ। ਇਹ 87 ਮਾਡਲ Scooter ਹੈ। ਇਹ Scooter ਤੇ ਪਹਿਲੇ ਵੀ ਮੈਂ ਆਲ ਇੰਡੀਆ ਦੀ, ਸਾਰੇ ਹਿੰਦੁਸਤਾਨ ਦੀ 26 ਸਟੇਟਾਂ ਦੀ ਯਾਤਰਾ ਕਰ ਚੁੱਕਿਆ। ਇਹ ਮੈਨੂੰ ਬਹੁਤ ਪਿਆਰਾ, ਇਸ ਕਰਕੇ ਮੈਂ ਹੁਣ ਵੀ ਇਹੀ ਬਣਾਇਆ ਵੀ ਇਹ Scooter ਤੇ ਯਾਤਰਾ ਕੀਤੀ ਜਾਵੇ। ਅੱਗੇ ਤੋਂ ਵੀ ਗੁਰੂ ਨਾਨਕ ਪਾਤਸ਼ਾਹ ਨੇ ਕੀਤਾ ਤੇ ਉਹ Scooter ਤੇ ਯਾਤਰਾ ਕਰਦੇ ਰਹਾਂਗੇ।
ਜੇ Scooter ਦੀ ਯਾਤਰਾ ਕੀਤੀ ਹੈ, ਕਿਉਂਕਿ ਸਮਾਨ ਦੀ ਵੀ ਲੋੜ ਹੁੰਦੀ ਹੈ, ਹਰ ਚੀਜ਼ ਦੀ ਲੋੜ ਪੈਂਦੀ ਹੈ, ਰਸਤਿਆਂ ਦੇ ਵਿੱਚ ਦਿੱਕਤਾਂ ਵੀ ਬਹੁਤ ਆਉਂਦੀਆਂ ਨੇ, ਉਹ ਉਸ ਦੇ ਵਾਸਤੇ ਕਿਸ ਤਰ੍ਹਾਂ ਅਰੇਂਜਮੈਂਟ ਕੀਤਾ ਸੀ?
ਇਹਦੇ ਵਾਸਤੇ ਮੈਂ ਇੱਕ ਸਪੈਸ਼ਲ ਡਿੱਗੀ ਬਣਾਈ ਪਈ ਹੈ, ਦੇਖੋ, ਟੂਲ ਬਾਕਸ ਜਿਹਨੂੰ ਕਹਿੰਦੇ ਆ। ਇਹਦੇ ਵਿੱਚ ਜਿੰਨਾ ਸਮਾਨ ਹੈ ਸਾਰਾ ਮੇਰਾ ਟੂਲ ਬਾਕਸ ਦਾ, ਇਹ ਸਾਰਾ ਇਹਦੇ ਵਿੱਚ ਹੀ ਪਿਆ ਹੈ। ਇਹਦੇ ਵਿੱਚ ਹੈ ਸਾਰਾ ਟੂਲ ਬਾਕਸ ਹੈ। ਬਾਕੀ ਦੋ ਡਿੱਗੀਆਂ ਹੋਰ ਹੈ ਜਿਹਦੇ 'ਚ ਮੇਰੇ ਕੱਪੜੇ ਕੁਪੜੇ, ਦੋਨਾਂ ਡਿੱਗੀਆਂ ਦੇ ਵਿੱਚ ਕੱਪੜੇ ਪਏ ਆ।
ਅੱਛਾ, ਡਿੱਗਿਆਂ ਦੇ ਵਿੱਚ ਕੱਪੜੇ, ਜਿਸ ਤਰ੍ਹਾਂ ਕਿ ਰਸਤੇ ਦੇ ਵਿੱਚ ਕੋਈ ਦਿੱਕਤ, ਜਿਸ ਤਰ੍ਹਾਂ ਕਿ ਰਸਤੇ ਵਿੱਚ ਕਿਉਂਕਿ ਜੰਗਲੀ ਰਸਤੇ ਨੇ ਕਾਫੀ, ਉਹ ਵੀ ਪਰੇਸ਼ਾਨੀ ਦਾ ਕਾਰਨ ਬਣ ਸਕਦੇ ਕਈ?
ਨਹੀਂ, ਪਰੇਸ਼ਾਨੀ ਦਾ ਕਾਰਨ ਤੇ ਜਿੱਥੇ ਗੁਰੂ ਦਾ ਸਿੱਖ ਜਾ ਰਿਹਾ, ਕੋਈ ਪਰੇਸ਼ਾਨੀ ਦਾ ਕਾਰਨ ਨਹੀਂ ਆ। ਹਾਂ, ਇੰਨੇ ਅਜਾਇਬ ਵੀ ਕਈ ਜਗ੍ਹਾ ਤੇ ਝਾਰਖੰਡ ਦੇ ਰਸਤੇ ਵਿੱਚ ਪੈਟਰੋਲ ਦੀ ਬੜੀ ਦਿੱਕਤ ਸੀਗੀ, ਪਰ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ, ਪੈਟਰੋਲ ਮੁੱਕਿਆ ਹੀ ਨਹੀਂਗਾ। ਸਾਰੇ ਜਿੱਥੇ ਤੱਕ ਮੈਂ ਜਾ ਆਇਆ, 5,500 ਕਿਲੋਮੀਟਰ ਸਫ਼ਰ ਕਰਕੇ ਆਇਆ, ਕਿਤੇ ਤੱਕ ਮੇਰਾ ਪੈਟਰੋਲ ਨਹੀਂ ਕਿਤੇ ਮੁੱਕਿਆ, ਕਿਤੇ ਰਿਜ਼ਰਵ ਨਹੀਂ ਲੱਗਿਆ। 250 ਕਿਲੋਮੀਟਰ ਤੇ ਮੈਂ ਪੈਟਰੋਲ ਪਵਾ ਲੈਂਦਾ ਸੀਗਾ ਤੇ ਇੱਕ ਜਗ੍ਹਾ ਪੈਂਚਰ ਹੋਇਆ। ਬਾਕੀ ਮੇਰਾ ਗੱਡੀ ਨੇ ਪੂਰਾ ਸਾਥ ਦਿੱਤਾ, ਮੇਰੇ ਸਰੀਰ ਨੇ ਵੀ ਸਾਥ ਦਿੱਤਾ ਤੇ ਗੱਡੀ ਨੇ ਵੀ ਦਿੱਤਾ। ਸਾਰੀ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਸੀ।
ਸਰੀਰ ਦੀ ਗੱਲ ਕੀਤੀ ਜਾਏ, ਕਿਉਂਕਿ ਕਰੋਨਾ ਮਹਾਮਾਰੀ ਚੱਲ ਰਹੀ ਹੈ, ਲੋਕ ਘਰਾਂ ਤੋਂ ਬਾਹਰ ਨਿਕਲਣ ਤੋਂ ਡਰ ਰਹੇ ਨੇ, ਫਿਰ ਵੀ ਤੁਸੀਂ ਪੰਜ ਤਖਤਾਂ ਦੀ ਜਿਹੜੀ ਯਾਤਰਾ ਕਰਕੇ ਆਏ ਹੋ, ਕਿ ਕਿਸ ਤਰ੍ਹਾਂ ਲੱਗ ਰਿਹਾ? ਕਿਉਂਕਿ ਸਰੀਰ ਕਈ ਵਾਰ ਥਕਾਵਟ ਵੀ ਮਹਿਸੂਸ ਕਰਦਾ ਹੈ।
ਗੁਰੂ ਨਾਨਕ ਪਾਤਸ਼ਾਹ ਦੀ ਬਹੁਤ ਕਿਰਪਾ ਹੈ। ਕਰੋਨਾ ਮਹਾਮਾਰੀ ਨੂੰ ਖਾਤਮੇ ਵਾਸਤੇ ਤਾਂ ਮੈਂ ਇੱਥੋਂ ਯਾਤਰਾ ਲੈ ਕੇ ਤੁਰਿਆ ਸੀਗਾ ਤੇ ਸਰਬੱਤ ਦੇ ਭਲੇ ਵਾਸਤੇ। ਤੇ ਵੈਸੇ ਵੀ ਦਾਸ ਨੇ ਟੀਕੇ ਵੀ ਲਵਾਏ ਪਏ ਸੀ, ਸਾਰਾ ਕੁਝ ਕਰੋਨਾ ਦਾ ਇੰਤਜ਼ਾਮ ਕੀਤਾ ਹੋਇਆ ਸੀਗਾ। ਨਾਲ ਮੈਂ ਕੈਲਸ਼ੀਅਮ ਦੇ ਗੋਲੀਆਂ, ਸਾਰਾ ਕੁਝ ਆਪਣਾ ਮੈਡੀਸਨ, ਦਵਾ ਦੋ, ਸਾਰਾ ਮੈਡੀਕਲ ਕਿੱਟ ਕੁੱਟ ਸਾਰੀ ਨਾਲ ਲੈ ਕੇ ਗਿਆ ਸੀ।
ਜਿਸ ਤਰ੍ਹਾਂ ਕਿ ਰਸਤੇ 'ਚ ਜਾਂਦੇ ਹੋਏ ਕੋਈ ਜਿਸ ਤਰ੍ਹਾਂ ਇਕੱਲੇ ਹੀ ਗਏ ਹੋ ਤੁਸੀਂ, ਕੋਈ ਸਾਥੀ ਵਗੈਰਾ ਨਹੀਂ ਹੈਗਾ ਤੁਹਾਡੇ ਨਾਲ, ਫਿਰ ਕਿਸ ਤਰ੍ਹਾਂ ਪੂਰੀ ਯਾਤਰਾ ਕਵਰ ਕੀਤੀ ਹੈ ਸਾਰੀ?
ਸਾਰੀ ਯਾਤਰਾ ਮੈਂ ਸਾਰੀ ਯਾਤਰਾ ਦੇ ਵਿੱਚ ਹੀ ਪਾਠ ਕਰਦਾ ਗਿਆ, ਸਿਮਰਨ ਕਰਦਾ ਰਿਹਾ, ਗੁਰੂ ਨਾਨਕ ਪਾਤਸ਼ਾਹ ਦਾ ਨਾਮ ਜਪਦਾ ਰਿਹਾ। ਕੋਈ ਥਕੇਵਾ ਨਹੀਂ ਹੋਇਆ ਉਹਦੇ ਨਾਲ, ਕੋਈ ਮੇਰੀ ਕਮਰ ਦਰਦ ਨਹੀਂ ਹੋਈ, Scooter ਨੇ ਵੀ ਪੂਰਾ ਸਾਥ ਦਿੱਤਾ।
ਜਿਹੜੀ ਹੁਣ ਆਉਣ ਵਾਲੀ ਜਨਰੇਸ਼ਨ ਹੈ, ਪੀੜ੍ਹੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦਾ ਸੰਦੇਸ਼ ਦਿਓਗੇ? ਕਿਉਂਕਿ ਹੁਣ ਰਿਟਾਇਰਮੈਂਟ ਵੀ ਮੈਨੂੰ ਲੱਗਦਾ ਨੇੜੇ ਹੋਣੀ ਤੁਹਾਡੀ।
ਮੇਰੀ ਅਗਲੇ ਸਾਲ ਰਿਟਾਇਰਮੈਂਟ ਹੈ ਜੀ। ਮੈਂ ਕਹਿੰਦਾ ਮਾਨੁਖ ਕੀ ਜਾਤ ਸਭੇ ਏਕੈ ਪਛਾਨਵੋ, ਸਾਰੇ ਇੱਕੋ ਹੀ ਪ੍ਰਮਾਤਮਾ ਦੇ ਰੂਪ ਨੇ। ਇਸ ਲਈ ਸਾਰਿਆਂ ਨੂੰ ਨਾਮ ਸਿਮਰਨ ਜਪਣਾ ਚਾਹੀਦਾ ਹੈ, ਪਾਠ ਬੰਦਗੀ ਕਰਨੀ ਚਾਹੀਦੀ ਹੈ। ਜੇ ਤਾਰੇਗਾ ਤੇ ਪ੍ਰਮਾਤਮਾ ਦਾ ਨਾਮ ਸਿਮਰਨ ਹੀ ਤਾਰੇਗਾ।
ਤੁਹਾਡੇ ਘਰ ਦੇ ਵਿੱਚ ਕੌਣ ਕੌਣ ਹੈ? ਕਿਉਂ ਘਰ ਦੇ ਜਦੋਂ ਕਿ ਕਈ ਇਤਰਾਜ਼ ਕਰਦੇ ਨੇ ਕਿ ਹਾਂ ਇਕੱਲੇ ਜਾ ਰਹੇ ਹੋ, ਕੋਈ ਦਿੱਕਤ ਹੈ, ਇਸ ਤਰ੍ਹਾਂ ਦੀ ਕੋਈ ਗੱਲ ਕੀਤੀ ਘਰਦਿਆਂ ਦੇ ਵਿੱਚ?
ਮੇਰੇ ਘਰ 'ਚ ਦੋ ਲੜਕੇ ਹੈ ਜੀ, ਇੱਕ ਮਿਸਿਜ ਹੈ, ਉਹਨਾਂ ਦਾ ਪੂਰਾ ਸਾਥ ਹੈ। ਜਦੋਂ ਵੀ ਮੈਂ ਕਿਤੇ ਯਾਤਰਾ ਜਾਣਾ ਹੋਵੇ, ਕਿਉਂਕਿ ਮੈਂ ਪਹਿਲੇ ਵੀ ਹਿੰਦੁਸਤਾਨ ਦੀ ਯਾਤਰਾ Scooter 'ਤੇ ਕਰ ਚੁੱਕਿਆ 26 ਸਟੇਟਾਂ ਦੀ, ਮੈਨੂੰ ਕਦੇ ਉਹਨਾਂ ਨੇ ਕਿਤੇ ਵੀ ਯਾਤਰਾ ਜਾਣ ਤੋਂ ਰੋਕਿਆ ਨਹੀਂ। ਮੈਂ ਆਏ ਸਾਲ ਮੇਰੀ ਕੋਈ ਨਾ ਕੋਈ ਯਾਤਰਾ ਹੁੰਦੀ ਹੈ, ਸਾਲ 'ਚ ਦੋ ਯਾਤਰਾ ਮੈਂ ਪੱਕੀਆਂ ਕਰਦਾ ਤੇ ਕਦੀ ਕਦੀ ਮੈਂ Scooter ਦਾ ਮਨ ਬਣ ਜਾਂਦਾ ਮੇਰਾ। ਇਸ ਲਈ ਮੈਂ ਐਤਕੀ Scooter ਦਾ ਬਣਿਆ ਸੀ ਵੀ ਕਰੋਨਾ ਮਹਾਂਮਾਰੀ ਹੈ, ਇਹਦੇ ਖਾਤਮੇ ਵਾਸਤੇ ਅਰਦਾਸ ਕਰਨ ਵਾਸਤੇ ਹਰੇਕ ਗੁਰਦੁਆਰੇ, ਮੰਦਰ, ਮਸਜਿਦ ਜਿੱਥੇ ਵੀ ਹੈ, ਉੱਥੇ ਜਾਣ ਦੀ ਕੋਸ਼ਿਸ਼ ਕੀਤੀ ਜਾਵੇ।
ਤੁਸੀਂ ਦੇਖਿਆ ਭਾਈ ਰਣਜੀਤ ਸਿੰਘ ਜੀ ਜੋ ਪੰਜ ਤਖਤਾਂ ਦੀ ਜਿਹੜੀ ਯਾਤਰਾ ਇੱਕ ਪ੍ਰਿਆ Scooter ਦੇ ਉੱਪਰ ਕੱਟ ਕੇ ਆਏ ਨੇ। ਇਹਨਾਂ ਦਾ ਕਹਿਣਾ ਕਿ ਅਸੀਂ ਜਿਹੜੀ ਇਹ ਯਾਤਰਾ ਕੀਤੀ ਹੈ, ਇਸ ਜਿਹੜੀ ਕਰੋਨਾ ਮਹਾਮਾਰੀ ਚੱਲ ਰਹੀ ਹੈ ਉਸ ਦੇ ਖਾਤਮੇ ਲਈ ਇਹ ਯਾਤਰਾ ਤੇ ਅਰਦਾਸਾਂ ਕਰਕੇ ਉੱਥੇ ਆਏ ਆ ਤੇ ਜਿਹੜੇ ਇਹ ਕਰੋਨਾ ਮਹਾਮਾਰੀ ਜਲਦ ਤੋਂ ਜਲਦ ਖਤਮ ਹੋਵੇ। ਪਟਿਆਲਾ ਤੋਂ ਕੈਮਰਾਮੈਨ ਆਕਾਸ਼ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।